Sarbjit sangrurvi ਦੀ ਰਚਨਾ। ਨੱਕੋ ਨੱਕ ਭਰਿਆ ਯਾਰ ਭੰਡਾਰ ਹੋਵੇ, ਨੱਕੋ ਨੱਕ ਭਰਿਆ ਯਾਰ ਭੰਡਾਰ ਹੋਵੇ, ਕਦੇ ਨਾ ਕਹਿੰਦਾ ਕੋਲ ਮੇਰੇ ਸੰਗਰੂਰ ਵੀ ਚੋਖਾ ਹੈ, ਕਦੇ ਨਾ ਕਹਿੰਦਾ ਕੋਲ ਮੇਰੇ ਸੰਗਰੂਰ ਵੀ ਚੋਖਾ ਹੈ। ਫਾਈਵ ਸਟਾਰ ਆਫਿਸ ਮੇਰੇ ਲਈ, ਫਾਈਵ ਸਟਾਰ ਆਫਿਸ ਮੇਰੇ ਲਈ, ਲੋਕਾਂ ਲਈ, ਲੋਕਾਂ ਲਈ, ਲੋਕਾਂ ਲਈ ਲੱਕੜ ਦਾ ਚਾਹੇ ਇਹ ਖੋਖਾ ਹੈ, ਲੋਕਾਂ ਲਈ ਲੱਕੜ ਦਾ ਚਾਹੇ ਖੋਖਾ ਹੈ। ਘੱਟ ਲਿਖ ਪੜ੍ਹ ਚੋਖਾ ਸੰਗਰੂਰ ਵੀ, ਕੰਮ ਕੋਈ ਕਰਨਾ ਕਦੇ ਨਾ ਕਦੇ ਕੋਈ ਅਨੋਖਾ ਹੈ।